ਮੇਰੇ ਹਿਸਾਬ ਮੁਤਾਬਕ ਤਾਂ ਹਜੇ ਵੀ ਦੋਨਾਂ ਦੀ ਉੱਥੇ ਕਰਾਇ ਨਹੀਂ ਹੈਗੀ ਇੱਕ ਮਰਨ ਵਰਤ ਤੇ ਬੈਠਾ ਇੱਕ ਜਤਾ ਤੋਰਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਇਹ ਜਿਹੜਾ ਦੋਨਾਂ ਨਾਲ ਹੁਣ ਛੇੜਿਆ ਇਹ ਦੋ ਬੰਦਿਆਂ ਨੇ ਛੇੜਿਆ ਪੰਜਾਬ ਦੇ ਵਿੱਚ ਤੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਅਧੋਲਣ ਨਹੀਂ ਛੇੜਿਆ ਗਿਆ ਉਹ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਜੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਏਕਤਾ ਜਿੰਦੀ ਨਹੀਂ ਇੱਕ ਮਰਨ ਵਰਤ ਤੇ ਬਹਿ ਗਿਆ ਇੱਕ ਰੋਜ਼ ਮਰਜੀ ਵੜ ਜਿਹਾ ਜਤਾ ਤੋਰਦਾ 100 ਬੰਦਾ ਤੋਰਦਾ ਹੈਗਾ ਉਹ ਮਤਲਬ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਦੋਲਣ ਫਸ ਗਿਆ ਮਤਲਬ ਕਿਵੇਂ ਦੇਖ ਲਓ ਜਿਹੜੇ ਦੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਰਹੇ ਸੀ ਤਾਂ ਉਹਨਾਂ ਦੀ ਕਾਫੀ ਜ਼ਿਆਦਾ ਖਰਾਬਾ ਕਿ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦਿਆਂ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਦੋਲਣ ਬੈਠਣ ਤੋਂ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋ ਜੀ ਦੀ ਚੱਲਦੇ ਦੋਲਣ 'ਚ ਇਕੱਠੇ ਹੋਣਾ ਮੁਸ਼ਕਲ ਹੁੰਦਾ ਹੈਗਾ ਔਕਾ ਹੁੰਦਾ ਹੈਗਾ ਮਤਲਬ ਪਹਿਲਾਂ ਇਕੱਠੇ ਹੋਣ ਖੋ ਕੇ ਦੋਲਣ ਬਾਅਦ ਇਹ ਫੈਸਲਾ ਕਰਨਾ ਪੈਂਦਾ ਹੈ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹ ਨਾ ਫੇਰ ਕਦੇ ਹੱਕ ਚ ਆਉਂਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕਦੇ ਲਾ ਜਾਮਦਾ ਫਿਰ ਪਾਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤਪਦ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਨੇ ਲੀਡਰ ਥੋੜੇ ਬਣ ਗਿਆ ਘਟੋ ਘਟ 40 45 ਸਾਲ ਲੱਗੇ ਨੇ ਉਹਦੇ ਤੇ ਉਸ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾਂ ਉਹਨੇ ਬੈਠ ਜਾਣਾ ਜਿਹੜੇ ਸਾਥੀ ਉਹਦੇ ਕੋਲੇ ਨੇ ਜੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾੜੀ ਗੱਲ ਹੈ ਉਹਨੇ ਕਰਨੀ ਵੀ ਨਹੀਂ ਮਰਨ ਵਰਤੇ ਨਹੀਂ ਬੈਠਾ ਉਹ ਲੜਾਂਗੇ ਚਾਹੀ ਲੜੀ ਜਾਂਦੇ ਕੀ ਫਰਕ ਪੈਂਦਾ ਸੀਗਾ ਦੋਲਣ ਤਾਂ ਫਸ ਗਿਆ ਕੀ ਡੱਲਿਆ ਦੀ ਜਾਨ ਬਚਾਈਏ ਕਿ ਦੋਲਣ ਵਾਪਸ ਲਈਏ ਮਾਦਰ ਸਰਕਾਰ ਮੰਗਾ ਮੰਨੇ ਦੀ ਮੰਗਾ ਮੈਂ ਕਹਿੰਦਾ ਸਾਡੀਆਂ ਹੈਗੀਆਂ ਅਸੀਂ ਕਿਹੜਾ ਮੰਗਾ ਤੇ ਲੜਦੇ ਨਹੀਂ ਲੜਦੇ ਆ ਸਾਡੀਆਂ ਮੰਗਾ ਪਰ ਜੇ ਸਾਡੀਆਂ ਮੰਗਾ ਹੈ ਫੇ ਸਾਡੀ ਪਹਿਲਾਂ رائے ਵੀ ਬਣਦੀ ਹੁੰਦੀ ਹੈ ਪੰਜਾਬ ਚ ਬਹਿ ਕੇ ਬਣਦੀ ਪੰਜਾਬ ਚ ਲੜਦੇ ਹਾਲੀਵੁੱਡ ਦੋਲਣ ਕਰਨ ਬੜੇ ਫੇਰ رائے ਬਣਦੀ ਕੀ ਸਟੇਟ ਸਰਕਾਰਾਂ ਨੂੰ ਢਾਉਣੀ ਹੈ ਕਿ ਜਾਂ ਮਤਲਬ ਸੈਂਟਰ ਸਰਕਾਰ ਢਾਉਣੀ ਹੈ ਮੇਰਾ ਖਿਆਲ ਹੁਣ ਲੋੜਤੀ ਸਟੇਟ ਸਰਕਾਰਾਂ ਨੂੰ ਢਾਉਣ ਦੀ ਉਹਨਾਂ ਨਾਲ ਕੁਝ ਮੰਗਾ ਬਣ ਗਿਆ ਜਿਨ੍ਹਾਂ ਨੇ ਸਾਥੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨਾ ਕਿਸੇ ਸਟੇਟ ਦੇ ਵੀ ਹੋਣ ਤੇ ਜੁਪੀ ਦੇ ਹੋਣ ਰਾਜਸਥਾਨ ਦੇ ਹੋਣ ਚਾਹੇ ਪੰਜਾਬ ਦੇ ਹੋਣ ਕੋਈ ਹੋਣ ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ ਇਹ ਜਾ ਕੇ ਦੋ ਜਥੇਬੰਦੀਆਂ ਕੋਲੋਂ ਤਾਂ ਦੋ ਜਥੇਬੰਦੀਆਂ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ ਤੇ ਠੀਕ ਨਹੀਂ ਹੋਇਆ ਗਲਤ ਹੋਇਆ ਤਾਂ ਪਰ ਇਲਜ਼ਾਮ ਵੀ ਲੱਗਦੇ ਨੇ ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਥੇਬੰਦੀਆਂ ਇਕੱਠੀਆਂ ਸੀ ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ ਜਾਂ ਪਪੰਦਾ ਹੀਰ ਦੀ ਗੱਲ ਕਰੀਏ ਜਾਂ ਡ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ ਕੋਈ ਕਿਸੇ ਨੇ ਪੈਸੇ ਨਹੀਂ ਇਕੱਠੇ ਕਰੇ ਉਹ ਦੋਲੋਂ ਨੂੰ ਪੈਸੇ ਭੇਜੇ ਨੇ ਉਹਦਾ ਪੈਸੇ ਦਾ ਹਿਸਾਬ ਦਿੱਤਾਗਾ ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਦੇ ਨੇ ਭਗਵੰਤ ਨੇ ਇੱਕ ਬਿਆਨ ਦਿੱਤਾ ਦੀ ਇਹ ਆਲ ਪੈਸਿਆਂ ਦਾ ਮਾਰਾ ਬੈਠਾ ਮੈਂ ਤੁਰਤ ਜਵਾਬ ਤਾਂ ਬਿਲਕੁਲ ਨਹੀਂ ਕੋਈ ਡੱਲੇ ਆਲ ਪੈਸਿਆਂ ਦਾ ਮਾਰ ਕੇ ਬੈਠਾ ਕਿਸਾਨਾਂ ਦੀ ਮੰਗਾ ਮਾਰੇ ਬੈਠਦਾ ਕਿਤੇ ਵੀ ਬੈਠਦਾ ਇੱਕ ਸਾਥੀ ਦਾ ਮੇਰਾ ਖਿਆਲ ਵਰਤੇ ਪਹਿਲੀ ਵਾਰ ਨਹੀਂ ਸੱਤਵਾਂ ਵਾਰਤ ਹੈ ਮੇਰੇ ਹਿਸਾਬ 'ਚ 6 ਵਾਰਤੇ ਨੇ ਪਹਿਲਾਂ ਰੱਖੇ ਨੇ ਚਲੋ ਸਰਕਾਰਾਂ ਨੇ ਚਕਾਤੇ ਆਫਸਰਾਂ ਨੇ ਚਕਾਤੇ ਕਿਵੇਂ ਚਕਾਤੇ ਪਰ ਹੁਣ ਗੱਲ ਪੂਰੀ ਫਸੇ ਹੋਈ ਈ ਹੈ ਇਹ ਗੱਲ ਕਿਉਂ ਮੰਗਾ ਸਖਤ ਨੇ ਉਹਨੂੰ ਮਜ਼ਾ ਆ ਹੁਣ ਰਾਤ ਦਾ ਇਹ ਇੰਟਰਵਿਊ ਸੁਣੀ ਆ ਉਹਨਾਂ ਦੀ ਮਤਲਬ ਉਹਦੀ ਕਾਗੂ ਦੀ ਵੀ ਡਬਲਯੂਓ ਦੇ ਵਿੱਚੋਂ ਬਾਹਰ ਆਉ ਇਹ ਤਾਂ ਬਹੁਤ ਵੱਡੀ ਮੰਗ ਹੈ ਮਤਲਬ ਜਿਹੜਾ ਟਵ ਜੂ ਹੈਗਾ ਦੁਨੀਆ ਪੱਧਰ ਦੇ ਉੱਤੇ ਬਣਿਆ ਹੋਇਆ ਉਹ ਤੋਂ ਸਰਕਾਰ ਨਾਲ ਬਾਹਰ ਆਉਣਾ ਬਹੁਤ ਵੱਡੀ ਗੱਲ ਹੈ ਮਤਲਬ ਚਲ ਹਜੇ ਸਰਕਾਰ ਮੇਰਾ ਖਿਆਲ ਜਨਸਾਂ ਦੇ ਭਾਵ ਮੰਨ ਸਕਦੀ ਹੈ ਉਹ ਚੋ ਤਾਂ ਨਹੀਂ ਸਰਕਾਰ ਮੁਸ਼ਕਲ ਹੈ ਬਾਹਰ ਆਉਣਾ ਬਹੁਤ ਵੱਡੀ ਮੰਗ ਹੈ ਮੇਰੇ ਕਹਿਣ ਦਾ ਮਤਲਬ ਫਿਰ ਤਾਂ ਸਮਝ ਲੋ ਇਨਕਲਾਬ ਆ ਗਿਆ ਜੇ ਸੈਂਟਰ ਸਰਕਾਰ W.U ਤੋਂ ਬਾਹਰ ਆ ਜਾਂਦੀ ਹੈ ਫਿਰ ਤਾਂ ਭਾਰਤ ਦੇ ਵਿੱਚ ਇੱਕ ਵੱਡੀ ਤਬਦੀਲੀ ਆ ਗਈ ਇਹ ਮੰਗ ਬਹੁਤ ਵੱਡੀ ਹੈ ਸਰਕਾਰ ਆ ਵੀ ਜਾਣ ਦੇ ਸਕਦੀ ਹੈ ਮੇਰਾ ਖਿਆਲ ਹੈ ਉਹ ਤਾਂ ਬਾਹਰ ਨਹੀਂ ਆ ਸਕਦੀ ਜਿਸੁੱਕ ਮੇਰਾ ਵਿਚਾਰ ਹੈ ਤੇ ਪਤਾ ਨਹੀਂ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ ਕੋਈ ਡੰਡੇ ਵੀ ਨਹੀਂ ਲੈ ਕੇ ਆਉਂਦੇ ਜੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ ਉਹ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ ਚਾਹੇ ਹਰਿਆਣੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ ਇਹ ਤਾਂ ਚੁੱਪ ਕਰੇ ਬੈਠੇ ਵੀ ਪਹਿਲਾਂ ਪਹਿਲਾਂ ਜਦੋਂ ਹਿੰਦ ਸਰਕਾਰ ਬਾਹੀ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਇਹ ਚੁੱਪ ਬੈਠੇ ਜੀ ਸਟੇਟ ਸਰਕਾਰ ਨੇ ਬਿਆਨ ਦਿੱਤਾ ਸੀ 5 ਫੁੱਟ ਰਸਤਾ ਖੋਲਦਿਆਂ ਜੀ ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਨੰਗੇ ਤੁਸੀਂ ਪੈਦਲ ਤੁਰ ਕੇ ਆ ਜਾਓ ਤੇ ਉਦੋਂ ਬਾਅਦ ਕੰਦਾ ਕੱਢਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਠੁੱਕ ਕੇ ਛੱਟਿਆ ਪਕ ਕਿਉਂਕਿ ਉਹਨਾਂ ਨੇ ਪੈਦਲ ਤੁਰ ਕੇ ਆ ਜਾਓ ਉਹ ਤਾਂ ਬੈਠੇ ਦੀ ਰਾਮਦਾਈ ਨਾਲ ਉਹਦਾ ਕੰਮ ਚੱਲੀ ਜਾਂਦਾ ਸੀਗਾ ਕੋਈ ਨਾ ਕੋਈ ਪ੍ਰੋਗਰਾਮ ਕਰਨ ਦੀ ਕਦੇ ਪੰਜਾਬ ਚ ਕਰ ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ ਉਹ ਸੈਂਟਰ ਦੀ ਹੋਵੇ ਉਹ ਹਰਿਆਣੇ ਦੀ ਸਰਕਾਰ ਹੋਵੇ ਵੀ ਕਹੀ ਗੱਲ ਵੀ 5 ਫੁੱਟ ਰਸਤਾ ਹੀ ਖੋਲਤ ਖੋਲ ਵੀ ਦਿੱਤਾ ਤੀਗਾ ਤੇ ਫਿਰ ਇਹ ਵੀ ਕਹਿੰਦੇ ਵੀ ਤੁਸੀਂ ਪੈਦਲ ਆ ਜਾਓ ਤੇ ਫਿਰ ਵੀ ਕਿਉਂ ਮੇਰਾ ਖਿਆਲ ਹੈ ਸਰਕਾਰ ਤੋਂ ਰਹਿਣਾ ਸਰਕਾਰ ਨੇ ਤੇ ਕਿਹਾ 5 ਫੁੱਟ ਰਸਤਾ ਖੋਲਾਂਗੇ ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾ ਟਰਾਲੀਆਂ ਤੋਂ ਬਿਨਾ ਹਥਿਆਰਾਂ ਤੋਂ ਝੰਡੇ ਲੈ ਕੇ ਆਉਜ਼ ਆ ਜਾਓ ਫਿਰ ਸਰਕਾਰ ਮੁੱਕਰੀ ਮਤਲਬ ਫਿਰ ਦੁਬਾਰੇ ਕਹਿਣਾ ਵੀ ਠੁੱਕ ਕੇ ਚਟਿਆ ਨਹੀਂ ਸਰਕਾਰ ਨੇ ਇਹ ਕਿਸਾਨ ਬੁਰਧੀ ਸਰਕਾਰਾਂ ਨੇ ਤੇ ਸੈਂਟਰ ਦੀ ਹੋਵੇ ਚਾਹੇ ਹਰਿਆਣੇ ਦੀ ਸਰਕਾਰ ਹੋਵੇ हां ਜਦੋਂ ਦੋ ਲੋਨ ਲੜਨਾ ਚਾਹੀਦਾ ਉਹਦੋਂ ਸਾਨੂੰ ਖਾਸੀ ਸੋਚ ਵਿਚਾਰ ਕਰਨੀ ਚਾਹੀਦੀ ਹੈ ਦੂਜੇ ਸਾਥੀਆਂ ਨਾਲ ਰਾਇ ਕਰਨੀ ਚਾਹੀਦੀ ਹੈ ਮੇਰੇ ਸਾਬ ਮੁਤਾਬਕ ਤਾਂ ਹਜੇ ਵੀ ਦੋਨਾਂ ਦੀ ਉੱਥੇ ਕੋਈ ਰਾਇ ਨਹੀਂ ਹੈਗੀ ਇੱਕ ਮਰਨ ਵਰਤੇ ਬੈਠਾ ਇੱਕ ਜਤਾ ਤੋੜਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕਿ ਜਥੇਵੰਦੀਆਂ ਸਾਥ ਦੇਣਗੀਆਂ ਮਰ ਤੂੰ ਕੀ ਸਾਥ ਹੋਊਗਾ ਮਰ ਤੋਂ ਬਾਅਦ ਬਦ ਬੰਦਾ ਭੋਗ ਤੇ ਜਾ ਸਕਦਾ ਹੈ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਦੋਂ ਪਹਿਲਾਂ ਡੱਲੇਵਾਲ ਸੋਚੇ ਇਹਨੂੰ ਮਤਲਬ ਵਾਪਸ ਲੋਨ ਨੂੰ ਆ ਕੇ ਸਾਡੀ ਮੀਟਿੰਗ ਸਰਦੇ ਅਸੀਂ ਜਾਵਾਂਗੇ ਫੇਰ ਜੇ ਅਸੀਂ ਜਾ ਕੇ ਬਹਾਇਆ ਉਹ ਡੱਲੇ ਦਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫੇਰ ਅਸੀਂ ਮਾਗਰ ਹੜਦਿਆਂ ਫੇਰ ਸਾਡੀ ਮਾੜੀ ਗੱਲ ਹੈ ਬਿਹਰ ਜਿਹੜਾ ਗੱਲ ਆਪਦੀ ਰਾਇ ਨਾ ਬੈਠਾ ਆਪਦੇ ਸਾਹਮਣੇ ਅਧੂਲਨ ਲੜਦਾਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਕੱਢੀ ਐ ਕੱਲੇ ਭਨੇਰ ਦੇ ਸੈਨ ਨੇ ਡੱਲੇ ਆ ਤਾਂ ਮੋਂਦੀ ਸਾਰੀ ਇੰਟਰਵਿਊਆਂ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇਣਾ ਚਿੱਠੀ ਕੱਢਣੀ ਕਿ ਲੋੜ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭਗ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ